ਨਥੂਲਾ ਪਾਸ ਬਾਬਾ ਹਰਭਜਨ ਸਿੰਘ ਦਾ ਦੀ ਜਗ੍ਹਾ ਤੇ ਚਾਂਗੂ ਲੇਕ ਤੇ ਇੱਕ ਦੋ ਜਗ੍ਹਾਵਾਂ ਹੋਰ ਦੇਖਣ ਤੋਂ ਬਾਅਦ ਵਾਪਸ ਅਸੀਂ ਪਰਤੇ ਆਏ Gangtok. ਤੇ Gangtok ਉਤਰਦੇ ਹੀ ਅਸੀਂ ਇੱਥੋਂ ਪੁੱਛਿਆ ਬੰਦੇ ਨੂੰ ਗੁਰਦੁਆਰਾ ਸਾਹਿਬ ਆ Gangtok, ਤੇ ਆਹ ਢਲਾਣ ਜੀ ਥੱਲੇ ਉਤਰ ਕੇ ਸਾਹਮਣੇ ਕਿਤੇ ਗੁਰਦੁਆਰਾ ਸਾਹਿਬ ਆ, ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਈਏ। Gangtok ਦੇ ਵਿੱਚ ਗੁਰਦੁਆਰਾ ਸਾਹਿਬ ਦਰਸ਼ਨ ਕਰਨ ਆਏ ਸੀ। ਇਸ ਗੁਰਦੁਆਰੇ ਨੂੰ ਜਿਹੜਾ ਆਰਮੀ ਸੰਭਾਲਦੀ ਹੈ, ਸੇਵਾ ਕਰਦੀ ਹੈ। ਤੇ ਅਸੀਂ ਇਹ ਗੁਰਦੁਆਰਾ ਦੀ ਬੈਕ ਸਾਈਡ ਆ, ਅਗਲੇ ਪਾਸੇ ਗੱਡੀ ਰੁਕਣ ਨਹੀਂ ਸੀ ਦਿੰਦੇ। ਤੇ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਦੇ ਆ ਤੇ ਨਾਲੇ ਤੁਹਾਨੂੰ ਦਿਖਾਉਣੇ ਆ। ਸਾਹਮਣੇ ਸਾਰਾ ਸ਼ਹਿਰ Gangtok. ਨਿਸ਼ਾਨ ਸਾਹਿਬ ਦੀ ਜਿਹੜੀ ਸੇਵਾ ਚੱਲ ਰਹੀ ਆ ਤੇ ਫੌਜੀ ਵੀਰ ਜਿਹੜੇ ਸੈਟਿੰਗ ਕਰ ਰਹੇ ਆ। ਕੱਲ੍ਹ ਨੂੰ ਗੁਰਪੁਰਬ ਗੁਰੂ ਨਾਨਕ ਪਾਤਸ਼ਾਹ ਜੀ ਦਾ, ਕੱਚੀ ਲੱਸੀ ਵਗੈਰਾ ਤਿਆਰ ਆ। ਤੇ ਚੋਲਾ ਸਾਹਿਬ ਫੌਜੀ ਵੀਰ ਨਾਲ ਸਾਰੇ ਤੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਜਿਹੜੇ ਹੋਰ ਸਿੰਘ ਨੇ ਉਹ ਵੀ। ਇਹ ਗੁਰਦੁਆਰਾ ਸਾਹਿਬ ਦੀ ਫਰੰਟ ਤੋਂ ਜਿਹੜੀ ਇਸ ਤਰ੍ਹਾਂ ਬਿਲਡਿੰਗ ਦਿਖ ਰਹੀ ਹੈ, ਜਿਹੜੇ ਫੌਜੀ ਜਵਾਨ ਮੇਰੇ ਵੀਰ ਆਏ ਸੇਵਾ ਕਰ ਰਹੇ ਸੀ। ਤੇ ਸਾਹਮਣੇ ਜਿਹੜੀਆਂ ਉੱਪਰ ਬਿਲਡਿੰਗਾਂ ਦਿਖ ਰਹੀਆਂ, ਇੱਥੇ ਜਿਹੜਾ ਮੇਨ ਰੋਡ ਆ, ਉੱਪਰ ਤੋਂ ਜਿਹੜਾ ਰਸਤਾ ਥੱਲੇ ਨੂੰ ਉਤਰਦਾ। ਜੇ Gangtok ਦੇ ਗੁਰਦੁਆਰਾ ਸਾਹਿਬ ਦਾ ਸਾਰਾ ਵਿਊ ਦੇਖੀਏ ਤਾਂ ਇਹ ਇਸ ਤਰ੍ਹਾਂ ਸ਼ਹਿਰ ਜਿਹੜਾ ਕਾਫੀ ਥੱਲੇ ਜਿਹੜਾ ਆਪਾਂ ਨੂੰ ਦਿਖਦਾ, ਬਹੁਤ ਸੋਹਣੀ ਜਗ੍ਹਾ ਦੇ ਉੱਤੇ ਜਿਹੜਾ ਬਣਿਆ। ਥੱਲੇ ਵੀਰ ਫੌਜ ਦੇ ਜਵਾਨ ਬੈਠੇ ਜਿਹੜੇ ਸੇਵਾ ਕਰ ਰਹੇ ਆ ਲੰਗਰ ਦੀ। ਕੱਲ੍ਹ ਨੂੰ ਗੁਰਪੁਰਬ ਆ, ਗੁਰਪੁਰਬ ਦੀ ਤਿਆਰੀ ਕਰ ਰਹੇ ਆ। ਇਸ ਤਰ੍ਹਾਂ ਗੁਰਦੁਆਰਾ ਸਾਹਿਬ ਦੀ ਜਿਹੜੀ ਮੇਨ ਬਿਲਡਿੰਗ ਆ, ਇੱਕ ਪਾਸੇ ਕਾਫੀ ਸ਼ਹਿਰ ਜਿਹੜਾ ਦਿਖਦਾ ਤੇ ਇੱਕ ਪਾਸੇ ਜਮਾਂ ਸੜਕ ਦੇ ਬਰਾਬਰ ਗੁਰਦੁਆਰਾ ਸਾਹਿਬ। ਵਾਹਿਗੁਰੂ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ। ਗੁਰਦੁਆਰਾ ਸਾਹਿਬ ਦੇ ਵਿੱਚ ਕੱਲ੍ਹ ਨੂੰ ਗੁਰਪੁਰਬ ਆ ਤੇ ਗੁਰਪੁਰਬ ਦੀਆਂ ਜਿਹੜੀਆਂ ਤਿਆਰੀਆਂ ਚੱਲ ਰਹੀਆਂ, ਫੁੱਲ ਵਗੈਰਾ ਜਿਹੜੇ ਐਨ ਪਏ ਆ। ਆਹ ਜਿਹੜਾ ਰੂਮ ਹੈਗਾ ਗੁਰਦੁਆਰਾ ਦਰਬਾਰ ਸਾਹਿਬ ਦੇ ਬਿਲਕੁਲ ਥੱਲੇ ਆ, ਇੱਥੇ ਜਿਹੜੇ ਜਵਾਨ ਰਹਿੰਦੇ ਆ, ਗੁਰਦੁਆਰਾ ਸਾਹਿਬ ਦੀ ਜਿਹੜੀ ਸੇਵਾ ਸੰਭਾਲ ਕਰਦੇ ਆ। ਔਰ ਇੱਥੇ ਕੁਛ ਫੋਟੋਆਂ ਲੱਗੀਆਂ ਨੇ ਜਿਹੜੇ ਜਿਹੜੇ ਸ਼ਹੀਦ ਜਵਾਨ ਹੈਗੇ ਆ। ਪਰਮਵੀਰ ਚੱਕਰ ਉੱਨੀ ਸੌ ਇਕਹੱਤਰ ਦੀ ਵਾਰ ਦੇ ਵਿੱਚ ਸ਼ਹੀਦ ਹੋਏ ਆ। ਇਹ ਵੀ ਪਰਮਵੀਰ ਚੱਕਰ ਵਿਕਰਮ ਸਿੰਘ ਬਤਰਾ ਕੈਪਟਨ।
ਸਰ ਸੂਬੇਦਾਰ ਜੋਗਿੰਦਰ ਸਿੰਘ, ਸੂਬੇਦਾਰ ਜੋਗਿੰਦਰ ਸਿੰਘ ਦੀ ਵੀ ਫੋਟੋ ਲੱਗੀ ਹੋਈ ਹੈ। ਔਰ ਦਾਨ ਸਿੰਘ, ਮੇਜਰ ਮਨੋਜ ਕੁਮਾਰ ਪਾਂਡੇ ਜੀ, ਸਾਰੇ ਮਤਲਬ ਜਵਾਨਾਂ ਦੀਆਂ ਜਿਹੜੇ ਸ਼ਹੀਦਾਂ ਦੀਆਂ ਫੋਟੋਆਂ ਲੱਗੀਆਂ। ਨਾਇਬ ਸੂਬੇਦਾਰ ਬਾਨਾ ਸਿੰਘ ਉੱਨੀ ਸੌ ਅਠਾਸੀ 'ਚ, ਅਬਦੁਲ ਹਮੀਦ, ਜੋਗਿੰਦਰ ਸਿੰਘ ਯਾਦਵ, ਸਾਰੇ ਜਵਾਨਾਂ ਦੀਆਂ ਜਿਹੜੀਆਂ ਇੱਥੇ ਫੋਟੋਆਂ ਲੱਗੀਆਂ ਨੇ। ਬਹੁਤ ਸੋਹਣਾ ਜਿਹੜਾ ਗੁਰਦੁਆਰਾ ਸਾਹਿਬ ਦਾ ਪ੍ਰਬੰਧ ਆ। ਪਿੱਛੇ ਲੰਗਰ ਹਾਲ ਆ, ਇੱਧਰ ਨਿਕਲ ਕੇ ਐ ਵਿਊ ਪੁਆਇੰਟ ਆ। ਇੱਧਰ ਜਿਹੜਾ ਜਵਾਨ ਜਿਹੜੇ ਸੇਵਾ ਕਰਦੇ ਆ, ਲੰਗਰ ਦੀ ਤਿਆਰੀ ਕਰਦੇ ਆ। Gangtok ਤੋਂ ਅਸੀਂ ਪਤਾ ਕੀਤਾ ਵੀ ਸ਼ੇਅਰ ਟੈਕਸੀ ਮਿਲ ਜੇ ਸਾਨੂੰ। ਸ਼ੇਅਰ ਟੈਕਸੀ ਵਾਲੇ ਚਾਰ ਸੌ ਕਹਿ ਰਹੇ ਆ, ਪਰ ਉਹ ਕਹਿੰਦੇ ਵੀ ਜਦੋਂ ਦਸ ਬੰਦੇ ਹੋਣਗੇ ਭਰੂਗੀ ਤੇ ਫੇਰ ਤੁਰਾਂਗੇ। ਤੇ ਪਰਸਨਲ ਟੈਕਸੀ ਜੇ ਲਿਜਾਣੀ ਆ, ਵੈਗਨਾਰ ਆ ਬਾਈ ਸਾਡੇ ਨਾਲ ਬ੍ਰਦਰ ਸਾਡੇ ਨਾਲ, ਤਿੰਨ ਹਜ਼ਾਰ ਰੁਪਈਆ ਕੀਤਾ, ਪੰਦਰਾਂ ਸੌ ਰੁਪਈਆ ਲੋਕਲ ਦਾ, ਟੋਟਲ ਪੰਤਾਲੀ ਸੌ ਰੁਪਈਆ ਦੇਣਾ। ਤੇ ਦੂਜੀ ਖਾਸ ਗੱਲ ਇਹ ਹੈ ਵੀ ਤੁਸੀਂ ਕਹਿੰਦੇ Sikkim ਦੇ ਵਿੱਚ ਜਾਂ ਦਾਰਜਲਿੰਗ ਦੇ ਵਿੱਚ ਕਿਤੇ ਵੀ ਤੁਸੀਂ ਆਉਂਦੇ ਹੋ, ਜੇ ਆਪਣੀ ਮੰਨ ਲਓ ਗੱਡੀ ਪਰਸਨਲ ਲੈ ਕੇ ਆਉਣੇ ਹੋ, ਤਾਂ ਤੁਹਾਨੂੰ ਉਹ ਗੱਡੀ ਜਿਹੜੀ ਇੱਥੇ ਸ਼ਹਿਰ ਦੇ ਵਿੱਚ ਆ ਕੇ ਪਾਰਕਿੰਗ 'ਚ ਖੜਾਉਣੀ ਪੈਣੀ ਹੈ। ਕਿਤੇ ਵੀ ਤੁਸੀਂ ਸ਼ਹਿਰ ਦੇ ਵਿੱਚ ਵੀ ਜਾਂ ਤੁਸੀਂ ਜਾਂ ਨਥੂਲਾ ਜਾਣਾ ਜਾਂ ਕਿਤੇ ਵੀ ਜਾਣਾ, ਗੱਡੀ ਨਹੀਂ ਲਿਜਾ ਸਕਦੇ ਆਪਣੀ, ਤੁਹਾਨੂੰ ਟੈਕਸੀ ਹੀ ਲੈਣੀ ਪੈਣੀ ਹੈ। ਇੱਥੋਂ ਦੀ ਜਿਹੜੀ ਇਹਨਾਂ ਦੇ ਰੂਲ ਹੈ ਇਹੋ ਜਿਹੇ। ਤੇ ਗੱਡੀਆਂ ਇਹਨਾਂ ਨੇ ਮਤਲਬ ਆਪਦੀਆਂ ਲਿਜਾਣੀਆਂ ਨੇ। ਛੋਟੀ ਗੱਡੀ ਮਿਲ ਜਾਂਦੀ ਹੈ ਪਰਸਨਲ ਦੇ ਵਿੱਚ, ਜਿਹੜੀ ਵੱਡੀ ਗੱਡੀ ਹੈ ਤੁਸੀਂ ਸ਼ੇਅਰਿੰਗ ਦੇ ਵਿੱਚ ਜਾ ਸਕਦੇ ਹੋ। ਜੇ ਮਤਲਬ ਸੌਖੇ ਰਹਿਣਾ ਤਾਂ ਆਪਦੀ ਲੈ ਜਾਓ, ਜੇ ਮਤਲਬ ਮਰਜ਼ੀ ਨਾਲ ਜਿੱਥੇ ਮਰਜ਼ੀ ਤੁਸੀਂ ਰੋਕ ਸਕਦੇ। ਹਾਂ, ਇੱਕ ਮਿੰਟ। ਜੇ ਤੁਸੀਂ Sikkim ਆਓ ਤਾਂ Sikkim ਘੁੰਮੋ। ਆ ਬਾਈ ਦਾ ਨੰਬਰ ਆ, ਬ੍ਰਦਰ ਦਾ ਨੰਬਰ ਨੋਟ ਕਰ ਲਓ। ਤੇ ਇਹ ਬ੍ਰਦਰ ਆ, ਫੋਨ ਕਰੋ ਇਹਨਾਂ ਨੂੰ, ਘੁੰਮੋ ਆ ਕੇ। ਬਹੁਤ ਵਧੀਆ ਨੇਚਰ ਬਾਈ ਦਾ ਤੇ ਤੁਹਾਨੂੰ ਵਧੀਆ ਘੁਮਾਊਗਾ ਤੇ ਪੈਸੇ ਵੀ ਜਿਹੜੇ ਜਾਇਜ਼ ਲੈਂਦਾ। ਚਲੋ, ਇੰਨੀ ਕੁ ਗੱਲਬਾਤ ਸੀ। ਅਸੀਂ ਬੈਠੇ ਆ ਸਿਲੀਗੁੜੀ ਆਟੋ ਦੇ ਵਿੱਚ। ਆਟੋ ਵਾਲਾ ਕਹਿੰਦਾ ਵੀ ਜਿਹੜਾ ਸਿਲੀਗੁੜੀ ਸ਼ਹਿਰ ਆ, ਇਹ ਇੰਟਰਨੈਸ਼ਨਲ ਸ਼ਹਿਰ ਬਣਿਆ ਹੋਇਆ। ਅਸੀਂ ਕਿਹਾ ਕਿਵੇਂ? ਕਹਿੰਦਾ ਸਿਲੀਗੁੜੀ ਨੂੰ ਚਾਰ ਦੇਸ਼ਾਂ ਦੀ ਹੱਦ ਲੱਗਦੀ ਆ, ਇੱਕ ਪਾਸੇ ਨੇਪਾਲ, ਇੱਕ ਪਾਸੇ ਬੰਗਲਾਦੇਸ਼, ਇੱਕ ਪਾਸੇ ਭੂਟਾਨ ਤੇ ਇੱਕ ਪਾਸੇ ਮਿਆਂਮਾਰ। ਚਾਰ ਕੰਟਰੀਆਂ ਦੀ ਹੱਦ ਲੱਗਦੀ ਹੈ ਕਹਿੰਦਾ ਸਿਲੀਗੁੜੀ ਨੂੰ। ਇਸ ਪੱਖੋਂ ਕਹਿੰਦਾ ਸਿਲੀਗੁੜੀ ਇੰਟਰਨੈਸ਼ਨਲ ਸ਼ਹਿਰ ਬਣਿਆ ਹੋਇਆ। ਜਿਹੜਾ ਵੀ ਕਹਿੰਦਾ ਕੋਈ ਚੀਜ਼, ਕੋਈ ਮਤਲਬ ਸਮਾਨ ਦੀ ਇਹਦੇ ਲਈ ਹੋਣੀ ਆ, ਕੋਈ ਲੈਣ ਦੇਣ ਹੋਣਾ, ਸਾਰਾ ਇੱਧਰ ਦੀ ਹੁੰਦਾ।
ਇਸ ਕਰਕੇ ਜਿਹੜਾ ਇਹ ਸ਼ਹਿਰ ਨੂੰ ਇੰਟਰਨੈਸ਼ਨਲ ਸ਼ਹਿਰ ਕਹਿੰਦੇ ਆ। ਇਹ ਆ ਬੰਗਾਲ ਦਾ ਸ਼ਹਿਰ ਸਿਲੀਗੁੜੀ। ਅਸੀਂ ਸਿਲੀਗੁੜੀ ਤੋਂ ਜਾ ਰਹੇ ਹਾਂ ਨਿਊ ਜਲਪਾਈਗੁੜੀ। ਸਿਲੀਗੁੜੀ, ਨਿਊ ਜਲਪਾਈਗੁੜੀ ਇੱਦਾਂ ਦੇ ਸ਼ਹਿਰ ਨੇ। ਇੱਕ ਜਲਪਾਈਗੁੜੀ ਵੀ ਆ। ਤਿੰਨ ਚਾਰ ਤਰ੍ਹਾਂ ਦਾ ਸ਼ਹਿਰ ਆ। ਇਲੈਕਟ੍ਰੋਨਿਕ ਆਟੋ ਚੱਲਦੇ ਆ, ਥਾਂ ਥਾਂ ਲਾਈਟਾਂ ਨੇ, ਸ਼ਹਿਰ ਵਾਹਵਾ ਵੱਡਾ। ਬੰਗਾਲ ਦੇ ਵਿੱਚ ਖੜੇ ਸੀਗੇ ਤੇ ਅਸੀਂ ਦਾਰਜਲਿੰਗ ਤੋਂ ਮੁੜੇ ਆ, ਥੋੜਾ ਜਿਹਾ ਹਨੇਰਾ ਹੋ ਗਿਆ। ਟ੍ਰੇਨ ਦੀਆਂ ਟਿਕਟਾਂ ਮਿਲੀਆਂ ਰਾਤ ਨੂੰ ਦਸ ਚਾਲੀ ਦੀਆਂ। ਨਿਊ ਜਲਪਾਈਗੁੜੀ ਰੇਲਵੇ ਸਟੇਸ਼ਨ ਤੋਂ ਜਿਹੜਾ ਜੰਕਸ਼ਨ ਤੋਂ ਟਿਕਟ ਮਿਲੀ ਹੈ। ਇੱਥੇ ਦਿਖਾਉਣਾ ਸੀ ਵੀ ਆਹ ਟ੍ਰੇਨ ਦਾ ਡੱਬਾ ਹੀ ਇੱਕ ਖੜਾਇਆ ਹੋਇਆ। ਟ੍ਰੇਨ ਦੇ ਡੱਬੇ ਦੇ ਵਿੱਚ ਹੋਟਲ ਬਣਾਇਆ ਹੋਇਆ ਤੇ ਹੈ ਵਧੀਆ ਹੋਟਲ ਆ ਪੂਰਾ ਐਨ ਘੈਂਟ। ਚੰਗੇ ਚੰਗੇ ਲੋਕ ਬੈਠੇ ਵਿੱਚ, ਐਨ ਗੋਰੇ ਗੋਰੀਆਂ ਵੀ ਬੈਠੇ ਆ। ਇਹ ਨਿਊ ਜਲਪਾਈਗੁੜੀ ਦਾ ਰੇਲਵੇ ਸਟੇਸ਼ਨ। ਇੱਧਰਲੇ ਲੋਕ ਜ਼ਿਆਦਾਤਰ ਬੱਸਾਂ ਬੁੱਸਾਂ ਤੇ ਘੱਟ ਸਫ਼ਰ ਕਰਦੇ ਆ, ਟ੍ਰੇਨ ਤੇ ਜ਼ਿਆਦਾ। Sikkim ਤੇ ਦਾਰਜਲਿੰਗ 'ਚ ਵੇਖਿਆ ਉੱਥੇ ਜ਼ਿਆਦਾ ਬੱਸ ਟੈਕਸੀ ਆ। ਆ ਇੰਜਣ ਖੜਾ ਵੱਡਾ ਸਾਰਾ। ਆਏਂ ਆ ਗੱਲਬਾਤ ਇੱਥੇ।